ਜਾਗਨਵੈਟਰ ਭਰੋਸੇ ਦੇ ਡਾਂਡਾ ਤੇ ਅੰਕਾਰਪੁਰ ਹਸਤੀਕਾਲ ਜੀ ਅੱਜ ਦੇ ਫੋਨ ਦੀ ਲੀਡਿੰਗ ਦੇ ਨਾਲ ਅੱਜ ਘੜੀ ਜਿਹੜੀ ਉਹ ਬਜਾਈ ਕਰ ਰਹੇ ਆ ਤੇ ਨਾਲ ਹੀ ਕੋਨੇ ਜੀ ਕਟਾਈ ਦੇ ਨਾਲ ਹੀ ਇਹਦੀ ਬਜਾਈ ਚੱਲ ਰਹੀ ਆ ਅੱਜ 23 ਜੁਲਾਈ 2025 ਪਰ ਇਹਨੂੰ ਪਾਣੀ ਜਿਹੜਾ ਪਾਣੀ ਆਪਾਂ ਘਟੋ ਘਟਵੀਂ ਤੇ ਹਲੇ 4 ਦਿਨ ਫੇਰ ਕੇ ਲਾਵਾਂਗੇ ਸਸਿਗਾ ਕਿਸਾਨ ਵੀਰੋ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਜੰਗਨਵੈਟੋ ਫਾਰਮ ਗਰੁੱਪ ਵੱਲੋਂ ਤੇ ਨਾਲ ਪੀ.ਐਜੂ ਲੁਧਿਆਣਾ ਵੱਲੋਂ ਟ੍ਰਿਪਲ ਸੀਡਿੰਗ ਕੰਬਾਈਨ ਦੇ ਨਾਲ ਜਿਹੜੀ ਆ ਕਣਕ ਦੀ ਅੱਜ ਬਜਾਈ ਹੋ ਰਹੀ ਹੈ ਉਧਰ ਕਣਕ ਦੀ ਕਟਾਈ ਝੋਨੇ ਦੀ ਕਟਾਈ ਦੇ ਨਾਲ ਹੀ ਕਣਕ ਦੀ ਬਜਾਈ ਜਿਹੜੀ ਚੱਲੂਆ ਅੱਜ 23 ਅਕਤੂਬਰ ਵੀਸਾ ਬਚੀ ਆ ਪੰਜ ਚਾਰ ਦਿਨ ਗੇਤੀ ਹੈ ਸਾਡੀ ਇਹ ਕਣਕ ਪਰ ਬਜਾਈ ਸਾਡੀ ਉਦੋਂ ਹੀ ਮੰਨੀ ਜਾਊਗੀ ਜਦੋਂ ਅਸੀਂ ਇਹ ਪਾਣੀ ਲਾਵਾਂਗੇ ਆਪਾਂ ਪਾਣੀ ਇਹਨੂੰ 26 ਅਕਤੂਬਰ ਤੋਂ ਬਾਅਦ ਜਿਹੜਾ ਵਾ ਉਹ ਲਾਵਾਂ ਤੇ ਉਹਦੇ ਨਾਲ ਸਾਡਾ ਜਿਹੜਾ ਇਹ ਬਜਾਈ ਉਦੋਂ ਤਾਂ ਮੰਨੀ ਜਾਵੇਗੀ ਸੋ ਅੱਜ बुजाई शुरू की वा खालसा वागुरु जी खाल की फतेह ये है जी उन्हें एक ड्रेलर लाई -like मैन देते ਉਹ ਦੋ ਤਿੰਨ ਸਕਾਰ ਕਰਦੀ ਇਕੱਠੇ ਜਿੱਦਾਂ ਕਹਿੰਦੇ ਇੱਕ ਤੀਰ ਤੇ ਦੋਸਤਕਾਰ ਆ ਕਮੈਨ ਆ ਇੱਕ ਤੀਰ ਨਾਲ ਮੈਨੂੰ ਲੱਗਦਾ ਪੰਜ ਛੇ ਸਕਾਰ ਕਰਦੇ ਆ ਜੀ ਇਹਨੇ ਇਕੱਠੇ ਕੀ ਆ ਕਾੜ ਆ ਕਮੈਨ ਚਲਣ ਦੀ ਆ ਕਣਕ ਦੀ ਬਜਾਈ ਨਾਲੋਂ ਹੰਡੀ ਆ ਐਸਐਮਐਸ ਨਾਲ ਪਰਾਲੀ ਪੈਣ ਦੀ ਆ ਤੇ ਕੋਈ ਵਾਉਣ ਦੀ ਲੋੜ ਨਹੀਂ ਤੇ ਨਾਲ ਹੀ ਦਾਣੇ ਪਾਉਂਦੀ ਹੈ ਟਰਾਲੀ ਜੀ ਕੀ ਬਾਤ ਆ ਜੀ ਦੇ ਕਦੇ ਹਸਾ ਵੀ ਹੁੰਦਾ ਤੇ ਸੋਜੀਦਾ ਵੀ ਇਸ ਵੰਦੇ ਆਂ ਵੰਦੇ ਆਂ ਇਹ ਕਿੰਨਾ ਮਗਲਜੋਗ ਬਦਲ ਗਿਆ ਪਹਿਲਾਂ ਕਹਿੰਦੇ ਸੀ ਦੱਬ ਕੇ ਬਾਦ ਰਾਜ ਕੇ ਖਾ ਹੁਣ ਕਹਿੰਦੇ ਆ ਤਕਨੀਕ ਨਾਲ ਵਾਹ ਤੇ ਰਾਜ ਭੇਖਾ ਇਹ ਗੁਰੂ ਸਾਹਿਬ ਦੀ ਦਾਤ ਆ ਜੀ ਇਹ ਲੱਗੇ ਜਰੂਰ ਐ ਤਾਂ ਬਜਾਈ ਕਰਾਓ ਇਹੇ ਇਹ ਨਹੀਂ ਲੈ ਦੇਖ ਜਿਓ ਕਿਦਣਾ ਕਿਤੇ ਲੰਘਦੇ ਆਉਂਦੇ ਮੇਰਾ ਵੀਰੋ ਬਰਾਦ ਤੁਹਾਨੂੰ ਕੀ ਹੈ ਜੀ ਕੋ ਮਿਲ ਜਾਣਾ ਜੇ ਜਦੋਂ ਮਰ ਗਿਆ ਉਹ ਦੇਖੋ 6 ਮਹੀਨੇ ਦੇ ਘਰੋਂ ਗਾਲਾਂ ਹੀ ਪੈਣੀਆਂ ਉਹ ਤੋਂ ਵੱਧਾ ਥੋੜੀ ਜਾ ਠੀਕ ਹੋਣਾ ਤੇ ਫਿਰ ਜਦੋਂ ਐਂਡ ਹੋਣਾ ਉਹ ਗਾਲਾਂ ਗੋਲਾਂ ਸਾਰੀਆਂ ਭੁੱਲ ਜਾਣੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਕੀ ਪਤਾ ਹੈ ਅੱਜ ਤਾਂ ਜੇ ਕਮੈਨ ਨਾਲ ਖੰਡ ਮੀਂਹ ਵਾਲਾ ਅੱਜ ਜੇ ਕਮੈਨ ਤੇ ਟਾਈ ਕਰਦੀ ਆ ਅੱਜ ਲੱਗ ਲੱਗੀ ਆ ਉੱਪਰ ਡਾਣੇ ਚੜਦੇ ਆ ਫਿਰ ਉਹ ਗੈਸ ਆਉਂਦੀ ਆ ਲੋਏ ਆ ਸਿੱਕ ਤੇ ਲੱਗਾ ਬਾਰੇ ਡਾਣੇ ਨਹੀਂ ਚੜਦੇ ਔਰ ਬੰਦਾ ਹਸਨਾ ਸਨਾ ਪਿੱਛੇ ਬਦਲ ਪਾਲ ਪਰ ਇਹ ਵੀ ਪਾਉਂਦੇ ਆ ਜੇ ਫੈਨ ਆਉਂਦੀ ਆ

ਆ ਦੇ ਗਾਲੀਏ ਚਾਹਣ ਲਾ ਲਈਏ ਇਸੇ ਹੱਸ ਦਾ ਦੇਖੋ ਬਰਾਬਰ ਸਾਰੇ ਪੌਂਦੇ ਆਈ ਸਾਰਾ ਜਿੰਨਾ ਹੈਗਾ ਨਾ ਉਥੇ 43 ਮਿਲੀ ਜ਼ਰੂਰ ਤਾਂ ਉਹਨਾਂ ਮਤਲਬ ਬਰਾਬਰ 43 ਪੌਂਦੇ ਆ ਇਹਦੇ ਨਾਲ 4 ਦਾ ਵੀ ਫਰਕ ਪਊਗਾ ਪਿਛਲੇ ਸਾਲ ਤੇ ਥੋੜੀ ਜਿਹੀ ਸੀ ਇਹਦੇ ਵਾਰ ਬਾਬਾ ਜੀ ਜਿੰਨਾ ਕੱਦ ਵੱਧ ਕੱਦ ਕੋਸ਼ਿਸ਼ਾਂ ਵੀ ਆ ਚੱਕੀ ਬੀ ਹੀ ਦੇਾਂਗੇ ਜੰਗਲ ਬਟੋ ਭਾਰਮ ਗਰੁੱਪ ਦੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਲਓ ਜੀ 22 ਅਕਤੂਬਰ 2025 ਇਹ ਸਮਾਂ ਲਗਭਗ ਸਾਮ ਦਾ ਦਿਨ ਟੁੱਪਣ ਵਾਲਾ ਵਾ ਪਿੰਡ ਮਛਾਣੇ ਟ੍ਰਿਪਲ ਜ਼ੀਰੋ ਸੀਡਿੰਗ ਦੇ ਨਾਲ ਅਸੀਂ ਫਿਰ ਬਜਾਈ ਦਾ ਕੰਮ ਚੱਲ ਰਿਹਾ ਇਹ ਖੇਤ ਵੀ ਉਸੇ ਵੀਰ ਦੇ ਜਸਵੀਰ ਨੇ ਆਪਣੀ ਕੰਬਾਈਨ ਦੇ ਉੱਤੇ ਆਪਣਾ ਇਹ ਸਿਸਟਮ ਲਵਾਇਆ ਹੋਇਆ ਤੇ ਬਹੁਤ ਵਧੀਆ ਵਾ ਲਗਭਗ 28 ਏਕੜ ਜ਼ਮੀਨ ਜਿਹੜੀ ਹੈ ਇਹਨੇ ਵਿਕਣੀ ਆ। ਹੁਣ ਤੱਕ ਤੇ 14 ਵਿਜੀ ਗਈ ਹੈ ਤੇ 14 ਕਿੱਲੇ ਇਹਦੇ ਨੂੰ ਜਿਹੜੇ ਆ ਬਾਕੀ ਹਲੇ ਰਹਿੰਦੇ ਨੇ। ਉਹ ਉਹ ਵੀ ਇਸੇ ਨਾਲ ਹੀ ਹੋਏਗਾ। ਤੇ ਪਿਛਲੇ ਸਾਲ ਜਿਹੜੀ ਬਜਾਈ ਇਹਦੀ ਕੀਤੀ ਸੀਗੀ ਬਹੁਤ ਵਧੀਆ ਚੱਲੀ ਸੀਗੀ। ਤੇ ਵਧੀਆ ਰਿਜ਼ਲਟ ਇਹਦਾ ਰਿਹਾ ਹੀਗਾ। ਆਹ ਦੇਖ ਲਓ ਜਿੱਤੀ ਛੋਣੀ ਮੱਛੀ ਕੋਈ ਆ। ਸਾਰੀ ਇੱਕ ਘਾਰ ਮੱਛੀਂ ਕੋ ਹੋਈ ਆ। ਇਹ ਆਪ থানা ਦੀ ਗਜ਼ਾਸਪੁਰ ਦੇ ਜੀ ਬਟਾਲੇ ਵਾਲੇ ਜਿਨ੍ਹਾਂ ਨੇ ਆਪਣੀ ਮਸ਼ੀਨ ਦੇ ਉੱਪਰ ਇਹ ਸਿਸਟਮ ਪੀਜੀ ਦਾ ਇਹ ਵੀ ਲਗਾ ਉਹਨਾਂ ਟ੍ਰਿਪਲ ਜੀ ਉਸ ਦੀ ਜਿਹੜੀ ਉਹਨਾਂ ਲਈ ਉਹ ਵੀ ਪਾਈ ਗਈ